sony swaddi ਵਾਲਾ। ਆ ਓਏ ਸੋਹਣਿਆ, ਇਹ ਹੈ sony swaddi ਵਾਲਾ ਲੱਖਾ। ਆਹਾ ਹਾ, ਲੱਖਾ ਚੱਲਿਆ ਕਬੱਡੀ ਪਾਉਣ। ਵਾਹ, ਕਿ ਇਧਰਲੇ ਪਾਸੇ ਫਿਰ ਇੱਕ ਆਹ ਬਹੁਤ ਵਧੀਆ ਜਾਫੀ ਖੇਡ ਮੈਦਾਨ ਦੇ ਅੰਦਰ ਜੱਫੇ ਦੀ ਗੱਲ ਕਰਦਾ ਹੋਇਆ ਦੌਧਰ ਪਿੰਡ ਦਾ। ਵਾਹ, ਪੀਤਾ ਦਾ ਪੇਚ ਦੱਸਦਾ ਵੀ ਅੰਤਰਰਾਸ਼ਟਰੀ ਖਿਡਾਰੀ ਹੈ, ਸੰਧੂਰਾ ਨੌਜਵਾਨ ਆ ਗਿਆ।
ਹੈਲੋ।
ਹਾਂਜੀ।
ਹਾਂਜੀ, ਵਿਸ਼ੇਸ਼ ਸੂਚਨਾ, ਸਰਦਾਰ ਮੇਜਰ ਸਿੰਘ ਜੀ ਭਲੂਰ ਵਾਲੇ ਜੋ ਕਿ ਕੈਨੇਡਾ ਤੋਂ ਸਪੈਸ਼ਲ ਪਹੁੰਚੇ ਆ, ਉਹਨਾਂ ਵੱਲੋਂ ਸਾਡੇ ਕਲੱਬ ਨੂੰ 10,000 ਰੁਪਏ ਦਾ ਵਿਸ਼ੇਸ਼ ਸਨਮਾਨ ਦਿੱਤਾ ਗਿਆ ਸੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਲਓ ਜੀ, ਬੜੀ ਮਿਹਰਬਾਨੀ, ਸੱਚੇ ਪਾਤਸ਼ਾਹ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਰਦਾਰ ਮੇਜਰ ਸਿੰਘ ਤੁਹਾਡੀ ਤੇ ਤੁਹਾਡੇ ਸਾਰੇ ਪਰਿਵਾਰ ਦੀ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਵੇ। ਲਓ ਇਧਰਲੇ ਪਾਸੇ ਹੁਣ ਕਬੱਡੀ ਦੀ ਗੱਲ, ਇੱਕ ਬੂਟਾ ਹੈ, ਆਹ ਦੇਖਦੇ ਆ ਚੰਦਰੀਵਾਰ ਦਾ ਝਾਫਾ ਛੇੜਿਆ ਹੋਇਆ, ਕਮਾਲ ਕਰ ਦਿੱਤੀ ਹੈ ਨੌਜਵਾਨ। ਇਹ ਹੈ ਮੀਨੀਆਂ ਤੇ ਦੌਧਰ, ਬੂਟਾ ਪੁਆਇੰਟ ਲੈ ਕੇ ਆਪਣੇ ਪਾਲੇ ਹੈ। ਹਾਂਜੀ, ਅਗਲਾ ਮੁਕਾਬਲਾ ਜੀ ਮੀਨੀਆਂ ਤੇ ਦੌਧਰ ਤੋਂ, ਬਹੁਤ ਹੀ ਵਧੀਆ।
ਭਾਈ ਰੂਪਾ ਤੇ ਮਈਆਂ ਵਾਲਾ।
ਹਾਂਜੀ, ਭਾਈ ਰੂਪਾ ਤੇ ਮਈਆਂ ਵਾਲੇ ਦੀਆਂ ਟੀਮਾਂ ਗਰਾਊਂਡ 'ਚ ਪਹੁੰਚ ਜਾਣ। ਭਾਈ ਰੂਪਾ ਵਰਸੇ ਮਈਆਂ ਵਾਲਾ। ਲਓ ਜੀ, ਇਹ ਹੈ ਲੱਖਾ। ਆ ਓਏ ਸੋਹਣਿਆ, ਇੱਕ ਲੱਖਾ ਜਿਹਾ ਪੁਆਇੰਟ ਲੈਂਦਾ। ਫੇਰ ਚੱਲਿਆ ਇਧਰਲੇ ਪਾਸਿਓਂ sony swaddi ਦੀ ਧਰਤੀ ਦਾ, ਦੌਧਰ ਬੰਨੀਓ ਕਬੱਡੀਆਂ ਪਾਉਂਦਾ ਏ। ਆ ਓਏ ਸੋਹਣਿਆ, ਬਿਹਤਰੀਨ ਜੱਫੇ ਦੀ ਗੱਲ ਹੋ ਗਈ ਆ ਮੀਨੀਆਂ ਬੰਨੀਓ, ਪਰ ਪੁਆਇੰਟ ਆ ਜਿਹੜਾ ਰੇਡਰ ਦੇ ਖਾਤੇ ਹੈ, ਸੋਨੀ ਦੇ ਖਾਤੇ ਹੈ। ਇਹ ਹੈ ਸੋਨੀ। ਚਲੋ ਇਹ ਚੋਬਰਾ ਚਿੱਟਾ ਕੱਛਾ ਬਿਲਕੁਲ ਐਨ ਲੱਖਾ, ਕਿਆ ਬਾਤ ਹੈ, ਚੜੀ ਜਵਾਨੀ ਹੈ ਨਿਆਰੀ, ਤੈਨੂੰ ਚੜ ਗਈ ਜਵਾਨੀ ਜੱਗੋਂ ਨਿਆਰੀ। ਵਾਹ, ਨਾ ਤੂੰ ਹੁਣ ਦੇਖਦੇ ਵੀ ਮੋਢਿਆਂ ਉੱਤੋਂ ਦੀ ਥੁੱਕਦਾ, ਨਾ ਕਿਸੇ ਦੇ ਆਖੇ ਰੁਕਦਾ। ਵੇਖਦੇ ਆ, ਆਹਾ ਮੁਕਾਬਲਾ ਸਖਤ ਹੋ ਗਿਆ। ਇਧਰਲੇ ਪਾਸੇ ਐਨ ਜਮਾਂ ਗੁੱਟ ਨੂੰ ਫੜ ਕੇ ਖੜ ਗਿਆ, ਬਿਲਕੁਲ ਐਨ ਰੋਪੜੀ ਤਾਂ ਚੋਬਰ, ਪਰ ਪੁਆਇੰਟ ਲੱਖੇ ਦੇ ਖਾਤੇ ਹੈ। ਫੇਰ ਚੱਲਿਆ ਬੂਟਾ ਕਬੱਡੀ ਪਾਉਣ ਦੌਧਰ ਬਣੀ। ਦੌਧਰ ਦੀ ਧਰਤੀ ਨੇ ਬੜੇ ਵਧੀਆ ਖਿਡਾਰੀ ਪੈਦਾ ਕੀਤੇ ਹੈ। ਆ ਸੋਹਣਿਆ ਇਧਰਲੇ ਪਾਸੇ ਨੌਜਵਾਨ।
ਹਾਂਜੀ।
ਹਾਂ ਹਾਂ ਹਾਂ।
ਇੱਕ ਸੂਚਨਾ, ਬਲਜਿੰਦਰ ਸਿੰਘ ਜੋ ਕਿ ਰੂਪ ਸਿੰਘ ਦਾ ਲੜਕਾ ਹੈ ਗਿਆਨੀ, ਉਹਨੂੰ ਮੇਜਰ ਸਿੰਘ ਫੌਜੀ ਜਿਹਨਾਂ ਕਿ ਸਵਰਗਵਾਸ ਹੋ ਗਏ, ਉਹਨਾਂ ਦੇ ਬੇਟੇ ਗੱਗੀ ਨੇ ਘਰੇ ਬੁਲਾਇਆ, ਉਹ ਚਲਾ ਜਾਵੇ ਘਰੇ। ਬਲਜਿੰਦਰ ਸਿੰਘ।
ਸੰਦੀਪ, ਵਾਹ, ਇਹ ਕੌਡੀ ਚੱਲਿਆ ਸੰਦੀਪ, ਉਹ ਲੱਲੀਆਂ ਪੈਂਦੀਆਂ ਗੋਲ ਪੱਟਾਂ ਵਿੱਚ ਛੱਲੀਆਂ। ਕਹਿੰਦੇ ਨੇ ਵੀ ਇਹ ਸੰਦੀਪ ਨੌਜਵਾਨ ਹੈ ਮੀਨੀਆਂ ਦੀ ਧਰਤੀ ਦਾ। ਲਓ ਜੀ, ਇਧਰਲੇ ਪਾਸਿਓਂ ਜੱਫਾ ਪੈ ਗਿਆ ਦੌਧਰ ਬਨੀਓ।
ਵਾਹ ਜੀ ਵਾਹ, sony swaddi ਇੱਕ ਬੰਨੇ ਮੀਨੀਆ ਇਸ ਸਮੇਂ ਬਹੁਤ ਹੀ ਵਧੀਆ ਜਾਫੀ ਮੀਨੀ ਧਰਤੀ। ਆਹ ਦੇਖਦੇ ਆ ਹੁਣ ਕੇ ਤੁਰਦਾ, ਬਹੁਤ ਹੀ ਵਧੀਆ ਪੁਆਇੰਟ ਲਿਆ ਇਸ ਨੌਜਵਾਨ ਨੇ। ਇਧਰੋਂ ਫੇਰ ਖੇਡ ਮੈਦਾਨ ਦੇ ਅੰਦਰ ਮੁਕਾਬਲਾ ਅੱਗੇ ਮਈਆਂ ਵਾਲਾ ਤੇ ਭਾਈ ਰੂਪਾ।
ਹੈਲੋ, ਹਾਂਜੀ ਦਲਜੀਤ ਜੀ, ਸਾਡੇ ਵੱਲੋਂ ਜੋ ਕੁਝ ਸਨਮਾਨ ਦਿੱਤੇ ਜਾਣੇ ਆ ਉਹ ਸਾਡੇ ਦਰਮਿਆਨ ਬਿਰਾਜਮਾਨ ਐਸਡੀਐਮ ਸਾਹਿਬ ਸਰਦਾਰ ਭੁਪਿੰਦਰ ਸਿੰਘ ਜੀ ਤੇ ਡੀਐਸਪੀ ਸਾਹਿਬ ਸਰਦਾਰ ਬਿਕਰਮ ਸਿੰਘ ਜੀ, ਉਹਨਾਂ ਵੱਲੋਂ ਤੇ ਸਾਡੇ ਸਟੇਜ ਤੇ ਬਿਰਾਜਮਾਨ ਹੋਰ ਪਤਵੰਤੇ ਸੱਜਣਾ ਉਹਨਾਂ ਵੱਲੋਂ ਦਿੱਤੇ ਜਾਣਗੇ। ਇਹ ਜੋ ਸਨਮਾਨ ਹੈ ਚਾਰ ਅਸੀਂ ਦੇਣੇ ਆ, ਉਹਨਾਂ ਦੇ ਮੈਂ ਨਾਮ ਬੋਲਣ ਲੱਗਿਆ। ਪਹਿਲਾ ਸਨਮਾਨ ਚਿੰਨ੍ਹ ਅਸੀਂ ਸਰਦਾਰ ਮੇਜਰ ਸਿੰਘ ਭਲੂਰ ਕੈਨੇਡਾ ਵਾਲੇ, ਉਹਨਾਂ ਨੂੰ ਦੇਣਾ ਹੈ।
ਹਾਂਜੀ, ਇੱਕ ਮਿੰਟ ਜੀ, ਦੋ ਦੋ ਕੌਡੀਆਂ ਬਾਕੀ ਇਸ ਮੈਚ ਦੀਆਂ। ਅਗਲੀ ਟੀਮ ਭਾਈ ਰੂਪਾ ਤੇ ਮਈਆਂ ਵਾਲੇ ਦੀਆਂ ਟੀਮਾਂ ਗਰਾਊਂਡ ਪਹੁੰਚ ਜਾਣ ਜਲਦੀ। ਹਾਂਜੀ
ਦੂਜਾ ਲੱਭੀ ਨੰਗਲ ਜੋ ਐਕਸਪੋਰਟ ਦਾ ਪ੍ਰਧਾਨ ਹੈ ਕਲੱਬ ਦਾ, ਖੁਸ਼ੀ ਦੜਬਾ,
ਹਾਂਜੀ, ਤੇ ਆਓ ਸੱਜਣੋ ਕਿ ਸਰਦਾਰ ਮੇਜਰ ਸਿੰਘ ਜੀ ਭਲੂਰ ਪਾਸੋਂ ਜਾਣਕਾਰੀ ਮਿਲੀ ਹੈ ਕਿ ਲੰਡੇ ਦੇ ਕੱਪ ਤੇ
ਜਲੰਧਰ ਸਿੰਘ ਪੰਜਗਰਾਈ, ਇਹਨਾਂ ਚਾਰ ਨਾਲ ਪ੍ਰਾਈਜ਼ ਦੇ ਦੇਣੇ ਸਨਮਾਨ ਚਿੰਨ੍ਹ। ਖੁਸ਼ੀ ਦੜਬਾ, ਲੱਭੀ ਨੰਗਲ ਨੂੰ, ਜਲੰਧਰ ਪੰਜਗਰਾਈ ਤੇ ਸਰਦਾਰ ਮੇਜਰ ਸਿੰਘ ਭਲੂਰ ਸਾਹਿਬ, ਇਹਨਾਂ ਨੂੰ ਸਨਮਾਨ ਚਿੰਨ੍ਹ ਦੇਣੇ ਆ।
ਹਾਂਜੀ
ਇਹ ਸਾਡੇ ਐਸਡੀਐਮ ਸਾਹਿਬ ਤੇ ਡੀਐਸਪੀ ਸਾਹਿਬ ਉਹਨਾਂ ਵੱਲੋਂ ਸਨਮਾਨ ਚਿੰਨ੍ਹ ਕਮੇਟੀ ਨੇ ਦਿਵਾਉਣੇ ਆ।
ਹਾਂਜੀ, ਤੇ ਇਧਰਲੇ ਪਾਸੇ ਹੁਣ ਕਬੱਡੀ ਦੀਆਂ ਗੱਲਾਂ ਹੋ ਰਹੀਆਂ, ਬਹੁਤ ਹੀ ਵਧੀਆ ਮੁਕਾਬਲਾ। ਤੇ ਸਰਦਾਰ ਮੇਜਰ ਸਿੰਘ ਜੀ ਭਲੂਰ ਸਾਹਿਬ ਨੇ ਦੱਸਿਆ ਕਿ ਲੰਡੇ ਕਿਆਂ ਦੀ ਧਰਤੀ ਤੇ 9-10 ਜਨਵਰੀ ਨੂੰ ਜਿਹੜਾ ਕਬੱਡੀ ਕੱਪ ਹੋਵੇਗਾ, ਜਿੱਥੇ 7 ਮੋਟਰਸਾਈਕਲਾਂ ਦੇ ਨਾਲ ਖਿਡਾਰੀਆਂ ਨੂੰ ਸਨਮਾਨਿਤ ਕਰਨਾ ਹੈ ਤੇ ਸੁਖਵੀਰ ਸਰਾਮਾ ਵਾਲੇ ਨੂੰ ਬਲੈਰੋ ਗੱਡੀ ਦੇ ਕੇ ਸਨਮਾਨਿਤ ਕੀਤਾ ਜਾਣਾ।